ਪਾਪ ਕਿਸ ਨੂੰ ਕਹਿ ਦਿੰਨਾ ਸਿਰਫ ਬੁਰਾ ਸੋਚਣਾ ਹੀ ਪਾਪ ਹੈ ਮੈਂ ਅਕਸਰ ਅਰਜ਼ ਕੀਤਾ ਹੋਇਆ ਹੈ ਬੁਰਾ ਕਰਨਾ ਅਪਰਾਧ ਹੈ ਬੁਰਾ ਸੋਚਣਾ ਪਾਪ ਹੈ ਅਪਰਾਧ ਕਾਨੂੰਨ ਦੀ ਪકડ ਦੇ ਵਿੱਚ ਆਉਂਦਾ ਹੈ ਅਪਰਾਧ ਸਮਾਜ ਦੀ ਪકડ ਦੇ ਵਿੱਚ ਆਉਂਦਾ ਹੈ ਇਸ ਵਾਸਤੇ ਦੁਨੀਆ 'ਚ ਇਤਨੇ ਅਪਰਾਧੀ ਨਹੀਂ ਪਿਛਲੇ ਦਿਨੇ ਮੈਨੂੰ ਭਾਰਤ ਦੇ 'ਚ ਇੱਕ ਮੈਗਜ਼ੀਨ ਨਿਕਲਦੀ ਦਿਨਵਾਨ ਉਹਦੇ 'ਚ ਪੜਨ ਨੂੰ ਮਿਲਿਆ ਬਈ ਸਾਰੀ ਦੁਨੀਆ ਦੇ 'ਚ ਇਹ ਜਰਾਇਮ ਪੇਸ਼ਾ ਲੋਕ ਕ੍ਰਿਮੀਨਲ ਮਨੁੱਖ ਸੌ ਦੇ ਚ ਇੱਕ ਵੀ ਨਹੀਂ ਹੈ ਜੇਹਾਂ ਦੇ ਜਿਹੜੇ ਕੈਦੀ ਬੰਦ ਸਨਦਾ ਸਾਰੀ ਦੁਨੀਆ ਦੇ ਉਹਨਾਂ ਨੇ ਆਕੜੇ ਕੱਟੇ ਕੀਤੇ ਕੰਮ ਤੇ ਬੜੇ ਮਿਹਨਤ ਤੇ ਉਹਨਾਂ ਨੇ ਬਹੁਤ ਕੀਤੀ ਸਾਰੀ ਦੁਨੀਆ ਦੀ ਜੇਹੜਾ ਸਾਰੇ ਸੰਸਾਰ ਦੀਆਂ ਜੇਹੜਾ ਜੋ ਚੋਰ ਬੰਦ ਸਨ ਜੋ ਟਗੈਤ ਬੰਦ ਸਨ ਜੋ ਕਾਤਲ ਬੰਦ ਸਨ ਉਹਨਾਂ ਦੀ ਜਿਹੜੀ ਉਹਨਾਂ ਨੇ ਗਿਣਤੀ ਕੀਤੀ ਤੇ ਸਾਰੇ ਸੰਸਾਰ ਦੀ ਗਿਣਤੀ ਕਹਿੰਦੇ ਨੇ ਤੇ ਇੱਕ ਫਿਸਦੀ ਵੀ ਨਹੀਂ ਹੈ ਯਾਨੀ ਸੌ ਦੇ ਚੋਂ ਇੱਕ ਮਨੁੱਖ ਵੀ ਅਪਰਾਧੀ ਨਹੀਂ ਹੈ E vim mergulhar na